ਇਹ ਚੀਜ਼ ਨੂੰ ਯਾਦ ਰੱਖਿਆ ਕਸ਼ਮੀਰ ਤੱਕਰ ਨੂੰ, ਜਾਂ ਇੱਕ ਇੰਟਰਨੈਸ਼ਨਲ ਗਾਰਡ ਐਜ ਯਾਦ ਰੱਖਿਆ ਪਾਕਿਸਤਾਨ ਦਾ। ਇਸ ਤਰ੍ਹਾਂ ਸਰ, ਇਸੇ ਟ੍ਰੇਨ ਦੀ ਕਮੀ ਸੀ ਸਿਰਫ ਅੰਮ੍ਰਿਤਸਰ ਨੂੰ। ਇਸ ਤੋਂ ਪਹਿਲਾਂ ਜਿਹੜੀਆਂ ਟ੍ਰੇਨਾਂ ਸਾਡੇ ਕੋਲ ਦੋ ਸ਼ਤਾਬਦੀਆਂ ਸੀ ਤੇ ਇੱਕ ਚੀਜ਼ ਦੀ ਕਮੀ ਸਾਨੂੰ ਇਹ ਸਿਰਫ ਪੈ ਰਹੀ ਸੀ ਕਿ ਅੰਮ੍ਰਿਤਸਰ ਕੋਲ ਬੰਦੇ ਭਾਰਤ ਨਹੀਂ ਸੀਗੀ। ਹੁਣ ਬੰਦੇ ਭਾਰਤ ਵੀ ਸਾਨੂੰ ਮਿਲ ਗਈ ਆ ਔਰ ਅੰਮ੍ਰਿਤਸਰ ਨਗਰੀ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ, ਬਹੁਤ ਖੁਸ਼ੀ ਦੀ ਲਹਿਰ ਹੈ ਕਿ ਇਹ ਟ੍ਰੇਨ ਜਿਹੜੀ ਮਿਲੀ ਆ ਤੇ ਇਹਦੇ ਨਾਲ ਅੰਮ੍ਰਿਤਸਰ ਦੇ ਲੋਕਾਂ ਨੂੰ ਇੱਕ ਦੇ ਟਾਈਮ ਦਾ ਬਹੁਤ ਅੱਛਾ ਲੱਗ ਗਿਆ, ਟਾਈਮ ਮਿਲ ਗਿਆ, ਮਾਰਨਿੰਗ ਨੂੰ ਉੱਠਣਾ ਪਏਗਾ, ਆਉਣ ਦਾ ਵੀ ਠੀਕ ਹੋ ਗਿਆ ਇਹਨਾਂ ਦਾ ਕਿ ਬਹੁਤ ਅੱਛਾ ਹੋ ਗਿਆ। ਔਰ ਮੋਦੀ ਸਾਹਿਬ ਦਾ ਡ੍ਰੀਮ ਜਿਹੜਾ ਸੀ ਇਹ ਉਹ ਅੰਮ੍ਰਿਤਸਰ ਸੇ ਆਇਆ ਜ਼ਰੂਰ ਲੇਟ ਆ, ਮਗਰ ਬਹੁਤ ਅੱਛਾ ਰਿਹਾ।
ਸਰ, ਗੱਲ ਕਰੀਏ ਤੇ ਤੁਸੀਂ ਪਹਿਲਾਂ ਅਹ, ਜਿਵੇਂ ਭਾਰਤ ਪਾਕਿਸਤਾਨ ਦੀ ਗੱਲ ਕੀਤੀ, ਉਸ ਦੇ ਵਿੱਚ ਵੀ ਤੁਸੀਂ ਟ੍ਰੇਨ ਚਲਾ ਚੁੱਕੇ ਹੋ, ਕਸ਼ਮੀਰ ਦੀ ਪਹਿਲੀ ਟ੍ਰੇਨ ਵੀ ਤੁਸੀਂ ਚਲਾ ਚੁੱਕੇ ਹੋ। ਅੱਜ ਵੰਦੇ ਭਾਰਤ ਦਾ ਗੌਰਵ ਤੁਹਾਨੂੰ ਹਾਸਿਲ ਹੈ। ਇਸ ਦੇ ਵਿੱਚ ਫੀਚਰਸ ਕੀ ਅਹ, ਇਹੋ ਜਿਹੇ ਆ ਜਿਹੜੇ ਅੱਜ ਅੱਜ ਤੱਕ ਲੋਕਾਂ ਨੂੰ ਨਹੀਂ ਪਤਾ?
ਇਸ ਤਰ੍ਹਾਂ ਸਰ ਹੈਗਾ, ਇਸ ਤੋਂ ਪਹਿਲਾਂ ਮੈਂ ਕਸ਼ਮੀਰ ਦੀ ਪਹਿਲੀ ਟ੍ਰੇਨ ਵੀ ਜਿਹੜੀ ਆ, ਜਿਸ ਵੇਲੇ ਕਸ਼ਮੀਰ ਦੀ ਓਪਨਿੰਗ ਹੋਈ ਸੀ, ਉਸ ਵੇਲੇ ਕਸ਼ਮੀਰ ਦੀ ਟ੍ਰੇਨ ਮੈਨੂੰ ਭੇਜਿਆ ਗਿਆ ਸੀ ਚਲਾਉਣ ਵਾਸਤੇ। ਅੰਮ੍ਰਿਤਸਰ ਦੇ ਵਿੱਚੋਂ ਵੀ ਸਪੈਸ਼ਲ ਟ੍ਰੇਨਾਂ ਜਿੰਨੀਆਂ ਵੀ ਚਲਾਈਆਂ ਨੇ, ਜੰਮੂ ਤੋਂ ਗਰੀਬ ਰੱਥ ਚੱਲੀ ਸੀ, ਉਹਦੇ ਵਿੱਚ ਵੀ ਮੈਨੂੰ ਨੋਮੀਨੇਟ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਅੰਮ੍ਰਿਤਸਰ ਸਪੈਸ਼ਲ ਟ੍ਰੇਨਾਂ ਵੀ ਜਿੰਨੀਆਂ ਚੱਲਦੀਆਂ ਨੇ, ਉਹ 'ਚ ਵੀ ਨੋਮੀਨੇਟ ਕੀਤਾ ਗਿਆ। ਅਧਿਕਾਰੀਆਂ ਨਿਗਾਹ 'ਚ ਮੈਂ ਅੱਛਾ ਹੋਵਾਂਗਾ, ਵਰਕਿੰਗ ਅੱਛੀ ਹੋਈ, ਇਸ ਲਈ ਮੈਨੂੰ ਬੁੱਕ ਕਰਦੇ ਨੇ।
ਇਸ ਦੇ ਵਿੱਚ ਫੀਚਰਸ ਕੀ ਕੀ ਹੈ ਟ੍ਰੇਨ ਦੇ ਵਿੱਚ?
ਇਹਦੇ ਵਿੱਚ ਫੀਚਰ ਸਰ ਅਲੱਗ ਨੇ ਸਰ, ਇਸ ਤੋਂ ਸਭ ਤੋਂ ਅਲੱਗ ਨੇ। ਇੱਕ ਤੇ ਸ਼ਤਾਬਦੀ ਦੇ ਦਰਵਾਜ਼ੇ ਜਿਹੜੇ ਸੀ ਉਹ ਲੋਕ ਬੰਦ ਨਹੀਂ ਕਰਦੇ ਸੀ, ਉਹ ਖੁੱਲ੍ਹੇ ਰਹਿੰਦੇ ਸੀ। ਇਹਦੇ ਐਟੋਮੈਟਿਕਲੀ ਇੱਕ ਮਿੰਟ ਪਹਿਲਾਂ ਅਨਾਉਂਸਮੈਂਟ ਹੋਏਗੀ ਕਿ ਦਰਵਾਜ਼ੇ ਕਲੋਜ਼ ਹੋਣ ਲੱਗੇ ਨੇ, ਉਸ ਤੋਂ ਬਾਅਦ ਦਰਵਾਜ਼ੇ ਕਲੋਜ਼ ਹੋ ਜਾਂਦੇ ਨੇ। ਔਰ ਲਾਈਟ ਸਿਸਟਮ ਜਿਹੜਾ ਹੈਗਾ, ਟੱਚ ਵਿਜ਼ਨ ਸਿਸਟਮ ਇਹਦਾ, ਔਰ ਚੇਅਰ ਇਹਦੀਆਂ ਰਿਮੂਵੇਬਲ ਨੇ ਸਰ।
ਅਗਰ ਗੱਲ ਕਰੀਏ
ਕੁਦਰਤੀ ਚੀਜ਼ ਆ, ਜੇ ਵਿਜ਼ੀਬਿਲਟੀ ਪੂਅਰ ਹੈ ਤੇ ਟ੍ਰੇਨ ਨਹੀਂ ਚੱਲ ਸਕਦੀ, ਦਿਖਾਈ ਨਹੀਂ ਦੇਗਾ ਕੁਛ। ਜੇ ਵਿਜ਼ੀਬਿਲਟੀ ਠੀਕ ਹੈ ਚੱਲੇਗੀ। ਮਗਰ
ਇਸ ਦੇ ਇਸ ਇਸ ਦੇ ਵਿੱਚ ਕੋਈ ਫੀਚਰ ਇਹੋ ਜਿਹੇ ਆ ਜਿਹੜੇ ਬਾਕੀ ਟ੍ਰੇਨਾਂ 'ਚ ਨਹੀਂ?
ਨਹੀਂ ਸਰ, ਇਹ 'ਚ ਕੋਈ ਨਹੀਂ, ਵਿਜ਼ੀਬਿਲਟੀ ਪੂਅਰ ਸਰ ਕੁਦਰਤ ਦੇ ਹੱਥ ਆ, ਉਹ ਕੁਝ ਜਿਸ ਤਰ੍ਹਾਂ ਵੀ।
ਨਹੀਂ, ਇਸ ਇਸ ਦੇ ਵਿੱਚ ਕੋਈ।
ਇਸ ਤਰ੍ਹਾਂ ਚੌਂਤੀ ਸਾਲ ਦੀ ਮੇਰੀ ਨੌਕਰੀ, ਹੁਣ ਤੇ ਨੌਕਰੀ ਬਹੁਤ ਘੱਟ ਬਚੀ ਆ ਤੇ ਬੰਦੇ ਭਾਰਤੀ ਮੋਦੀ ਸਾਹਿਬ ਨੇ ਚਲਾਤੀ, ਇਹਦੇ ਬਾਰੇ ਹੋਰ ਖੁਸ਼ੀ ਹੋਈ ਹੈ।
ਸੋ ਵੰਦੇ ਭਾਰਤ ਟ੍ਰੇਨ।
ਸਾਰੇ ਪ੍ਰੋਜੈਕਟਾਂ ਲਈ ਕਰਦਾ ਰਿਹਾ, ਜਿਹਦੇ 'ਚ ਇੱਕ ਵੱਡਾ ਪ੍ਰੈਸਟੀਜੀਅਸ ਪ੍ਰੋਜੈਕਟ ਵੰਦੇ ਭਾਰਤ ਨੂੰ ਅੰਮ੍ਰਿਤਸਰ ਤੱਕ ਲੈ ਕੇ ਆਉਣਾ ਸੀ, ਕਿਉਂਕਿ ਸਾਰੇ ਦੇਸ਼ 'ਚ ਟ੍ਰੇਨਾਂ ਚੱਲੀਆਂ ਸੀ, ਅੰਮ੍ਰਿਤਸਰ ਵਾਸਤੇ ਟ੍ਰੇਨ ਨਹੀਂ ਸੀ ਔਰ ਸਭ ਤੋਂ ਵੱਡਾ ਟੂਰਿਸਟ ਸਿਟੀ ਅੰਮ੍ਰਿਤਸਰ ਹੈ। ਔਰ ਮੈਂ ਇਹਦੇ ਵਾਸਤੇ ਜਿਹੜੇ ਰੇਲਵੇ ਮਿਨਿਸਟਰ ਉਹਨਾਂ ਨੂੰ ਬਾਰ-ਬਾਰ ਮਿਲਦੇ ਰਹੇ। ਮੈਂ ਧੰਨਵਾਦ ਕਰਦਾ ਰੇਲਵੇ ਮਿਨਿਸਟਰ ਦਾ, ਅਸ਼ਵਨੀ ਵੈਸ਼ਨਵ ਜੀ ਦਾ, ਜਿਨ੍ਹਾਂ ਨੇ ਮੇਰੀ ਇਹ ਗੱਲ ਮੰਗ ਨੂੰ ਪ੍ਰਵਾਨ ਕੀਤਾ ਆ। ਔਰ ਅੱਜ ਪ੍ਰਾਈਮ ਮਿਨਿਸਟਰ ਸਾਹਿਬ ਦਾ ਵੀ ਸ਼ੁਕਰੀਆ ਜਿਨ੍ਹਾਂ ਨੇ ਅੱਜ ਇਹ ਇਨੌਗਰੇਸ਼ਨ ਕੀਤੀ ਹੈ ਟ੍ਰੇਨ ਦੀ। ਸੋ ਅੰਮ੍ਰਿਤਸਰ ਟੂਰਿਸਟ ਸਿਟੀ ਹੈ, ਅੰਮ੍ਰਿਤਸਰ 'ਚ ਲੱਖਾਂ ਤਾਦਾਦ 'ਚ ਟੂਰਿਸਟ ਆਉਂਦੇ ਨੇ। ਇੱਥੇ ਗਰੀਬ ਲਈ ਵੀ ਸਹੂਲਤ ਚਾਹੀਦੀ ਹੈ, ਮੱਧਮ ਵਰਗ ਲਈ ਵੀ ਚਾਹੀਦੀ, ਅਮੀਰ ਲਈ ਵੀ ਚਾਹੀਦੀ ਹੈ, ਕਿਉਂਕਿ ਇੱਥੇ ਹਰ ਤਰ੍ਹਾਂ ਦਾ ਬੰਦਾ ਆਉਂਦਾ ਹੈ। ਅਸੀਂ ਉਹਨੂੰ ਧਿਆਨ 'ਚ ਰੱਖਦੇ ਹੋਏ ਜਿੱਥੇ ਸੁਪਰਫਾਸਟ ਚੱਲਦੀ ਹੈ, ਸ਼ਤਾਬਦੀ ਚੱਲਦੀ, ਹੋਰ ਟ੍ਰੇਨਾਂ ਵੀ ਚੱਲਦੀਆਂ ਨੇ, ਉਹਦੇ ਨਾਲ ਉੱਪਰਲੇ ਵਰਗ ਲਈ ਵੀ ਇੱਕ ਟ੍ਰੇਨ ਚਾਹੀਦੀ। ਜਿਹੜਾ ਬੰਦਾ ਇੱਕ ਮੱਧਮ ਵਰਗ ਜਹਾਜ਼ 'ਚ ਸਫ਼ਰ ਕਰਨਾ ਚਾਹੁੰਦਾ ਘੱਟ ਸਮੇਂ ਦੇ ਵਿੱਚ, ਇਹ ਉਹਨਾਂ ਵਾਸਤੇ ਹੈ ਕਿ ਜਿਹੜੇ ਜਹਾਜ਼ ਸਫ਼ਰ ਕਰਨਾ ਚਾਹੁੰਦੇ ਪਰ ਪੈਸੇ ਘੱਟ ਹੈ ਤੇ ਸਮਾਂ ਵੀ ਉਹਨਾਂ ਕੋਲ ਘੱਟ ਲਾਉਣਾ ਚਾਹੁੰਦੇ ਆ, ਇਹ ਉਹਨਾਂ ਵਰਗਾਂ ਵਾਸਤੇ ਵੀ ਹੈ। ਬਾਕੀ ਜਿਹੜਾ ਮਰਜ਼ੀ ਕਰ ਸਕਦਾ, ਜਿਹਦੇ ਕੋਲ ਗੁੰਜਾਇਸ਼ ਹੈਗੀ ਹੈ ਉਹ ਇਸ ਟ੍ਰੇਨ 'ਚ ਲਾਹਾ ਲੈ ਸਕਦਾ, ਪਰ ਅੰਮ੍ਰਿਤਸਰ ਦੀ ਨਗਰੀ ਨੂੰ ਇਹਦਾ ਬਹੁਤ ਲਾਹਾ ਹੈ। ਅੱਜ ਤੁਸੀਂ ਵੇਖੋ ਮੈਕਸੀਮਮ ਜਿਹੜੇ ਫਾਈਵ ਸਟਾਰ ਹੋਟਲ ਨੇ, ਫੋਰ ਸਟਾਰ ਹੋਟਲ ਨੇ ਅੰਮ੍ਰਿਤਸਰ ਬਣ ਰਹੇ ਨੇ। ਇਹ ਸਾਡੀ ਇਕਨੋਮੀ ਦੀ ਗਰੋਥ ਹੈ। ਇਹਦੇ ਨਾਲ ਇੱਕ ਗਰੀਬ ਨੂੰ ਇੱਕ ਸਫਾਈ ਕਰਨ ਵਾਲੇ ਤੋਂ ਲੈ ਕੇ ਰੇਹੜੀ ਵਾਲੇ, ਖਾਣ ਵਾਲੇ ਤੋਂ, ਖਾਣਾ ਬਣਾਉਣ ਵਾਲੇ ਤੋਂ ਲੈ ਕੇ ਵੇਟਰ ਤੋਂ ਲੈ ਕੇ ਮੈਨੇਜਰ ਤੱਕ ਹਰ ਬੰਦੇ ਨੂੰ ਰੁਜ਼ਗਾਰ ਮਿਲਦਾ ਆ। ਕੰਸਟਰਕਸ਼ਨ ਹੋ ਰਹੀ ਹੈ, ਕੰਸਟਰਕਸ਼ਨ ਦਾ ਬਹੁਤ ਵੱਡਾ ਜਿਹੜਾ ਕੰਮ ਹੈ ਉਹ ਸਾਰਾ ਅੰਮ੍ਰਿਤਸਰ ਚੱਲ ਰਿਹਾ। ਇਹ ਸਰਬਪੱਖੀ ਵਿਕਾਸ ਦੇ ਵਿੱਚ ਇੱਕ ਮੀਲ ਪੱਥਰ ਜਿਹੜਾ ਆ ਉਹ ਵੰਦੇ ਭਾਰਤ ਦਾ ਵੀ ਹੈ ਅੰਮ੍ਰਿਤਸਰ ਦੀ ਨਗਰੀ ਦੇ ਵਿਕਾਸ ਦੇ ਵਿੱਚ। ਮੈਂ ਕਹਿ ਸਕਦਾ ਬਹੁਤ ਫਰਕ ਪਏਗਾ। ਦੇਖੋ, ਬਹੁਤ ਲੋਕ ਆਉਣਾ ਚਾਹੁੰਦੇ ਨੇ ਅੰਮ੍ਰਿਤਸਰ ਗੁਰੂ ਨਗਰੀ। ਤੁਸੀਂ ਦੇਖੋ ਹਰਿਮੰਦਰ ਸਾਹਿਬ ਕਿੰਨਾ ਤਾਂਤਾ ਲੱਗਾ ਹੁੰਦਾ ਕਿ ਤੁਸੀਂ ਅੱਜ ਦੋ ਦੋ ਘੰਟੇ ਲੋਕਾਂ ਨੂੰ ਵੇਟ ਕਰਨੀ ਪੈਂਦੀ ਹੈ, ਮਤਲਬ ਟੂਰਿਸਟ ਬਾਹਰੋਂ ਆ ਰਿਹਾ ਨਾ, ਸੋ ਇਹ ਇਹ ਉਹਨਾਂ ਦੀ ਸਹੂਲਤ ਹੈ। ਅੱਜ ਗੁਰੂ ਨਗਰੀ ਦੇ ਵਿੱਚ ਹਰਿਮੰਦਰ ਸਾਹਿਬ, ਦੁਰਗਿਆਣਾ ਤੀਰਥ, ਰਾਮ ਤੀਰਥ, ਵਾਲਮੀਕ ਤੀਰਥ, ਸਾਰੇ ਤੀਰਥ ਸਥਾਨਾਂ ਦੀ ਇਹ ਪਵਿੱਤਰ ਧਰਤੀ ਦੇ ਉੱਤੇ ਲੋਕ ਆਉਣਾ ਚਾਹੁੰਦੇ ਨੇ।
ਔਜਲਾ ਸਾਹਿਬ, ਰਾਜਨੀਤੀ ਸ਼ੁਰੂ ਹੋ ਗਈ, ਸ਼ਵੇਤ ਮਲਿਕ ਜੀ ਕਹਿੰਦੇ ਉਹਨਾਂ ਦੇ ਯਤਨਾਂ ਸਦਕਾ ਇਹ ਹੋਇਆ।
ਦੇਖੋ, ਸ਼ਵੇਤ ਮਲਿਕ ਜੀ ਜਦੋਂ ਰਾਜ ਸਭਾ ਸੀ, ਹੋ ਸਕਦਾ ਉਹਨਾਂ ਵੀ ਕਿਤੇ ਕਿਹਾ ਹੋਵੇ, ਪਰ ਰਾਜ ਸਭਾ ਨੂੰ ਮੇਰਾ ਦੋ ਤਿੰਨ ਸਾਲ ਹੋ ਗਏ, ਉਹ ਤੇ ਹੁਣ ਆਏ ਨਹੀਂ। ਇਹ ਕੰਮ ਅਸੀਂ ਬਾਈ ਤੇਈ ਚ ਜ਼ਿਆਦਾ ਇਹਦੇ ਤੇ ਮਿਹਨਤ ਕਰਨੀ ਪਈ ਹੈ, ਉਦੋਂ ਮਲਿਕ ਸਾਹਿਬ ਮੈਂਬਰ ਨਹੀਂ ਹੈਗੇ। ਪਰ ਮੈਂ ਚਲੋ ਫਿਰ ਵੀ ਇਹ ਗੱਲ ਨਹੀਂ, ਭਰਾ ਹੈ ਸਾਡੇ, ਜਿਹਨੇ ਜਿੰਨਾ ਕੀਤਾ ਉਹਦਾ ਓਨਾ ਹੀ ਸ਼ੁਕਰੀਆ। ਪਰ ਬਤੌਰ ਮੈਂਬਰ ਪਾਰਲੀਮੈਂਟ ਮੇਰੀ ਜਿਹੜੀ ਜ਼ਿੰਮੇਵਾਰੀ ਬਣਦੀ ਸੀ, ਜੋ ਮੇਰਾ ਤੁਸੀਂ ਚੁਣਿਆ ਸੀ, ਮੈਂ ਸਮਝਦਾ ਹਾਂ ਕਿ ਉਹ ਮੈਂ ਆਪਣੇ ਆਪ ਤੇ ਕੋਸ਼ਿਸ਼ ਕਰਕੇ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਔਰ ਹੋਇਆ ਵੀ ਹੈ ਗੁਰੂ ਨਗਰੀ ਵਾਸਤੇ। ਤੁਸੀਂ ਆ ਤੁਹਾਡੇ ਸਾਹਮਣੇ ਹੈ। ਮੈਂ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਟ੍ਰੇਨ ਚੱਲਣ ਦੀ ਇਹਦਾ ਸਾਰਾ ਸਿਹਰਾ ਆ ਇਹ ਮੈਂ ਸ਼ਹਿਰ ਵਾਸੀਆਂ ਨੂੰ ਦਿੰਦਾ, ਨਗਰੀ ਵਾਸੀਆਂ ਨੂੰ ਦਿੰਦਾ।
ਲੱਗਦਾ ਸ਼ਰਧਾਲੂਆਂ ਲਈ ਸਭ ਤੋਂ ਬੈਨੀਫੀਸ਼ੀਅਲ ਰਹਿਣ ਵਾਲਾ ਇਹ ਚੀਜ਼।
ਬਹੁਤ ਬਹੁਤ ਬੈਨੀਫਿਟ ਰਹੇਗਾ। ਇੱਕ ਤੇ ਨਵੀਂ ਟੈਕਨੀਕ ਹੈ, ਨਵੀਂ ਟ੍ਰੇਨ ਹੈ ਔਰ ਵਾਈਫਾਈ ਹੈ, ਫੌਗ ਦੇ ਵਿੱਚ ਵੀ ਚੱਲੇਗੀ, ਸਸਪੈਂਸ਼ਨ ਬਹੁਤ ਵਧੀਆ ਹੈ। ਮਤਲਬ ਹਰ ਚੀਜ਼ ਜਿਹੜੀ ਹੈ ਇਹਦੀ ਬੜੀ ਪਰਪੱਕ ਜੀ ਔਰ ਬੜੀ ਐਡਵਾਂਸ ਟੈਕਨੋਲੋਜੀ। ਜਿੱਦਾਂ ਅਸੀਂ ਬਾਹਰਲੇ ਡਿਵੈਲਪ ਕੰਟਰੀਆਂ ਜਾਂਦੇ ਦੇਖਦੇ ਉੱਥੋਂ ਦਾ ਟ੍ਰੇਨ ਸਿਸਟਮ, ਉਹ ਉਹ ਚੀਜ਼ ਅੰਮ੍ਰਿਤਸਰ 'ਚ ਤੁਹਾਨੂੰ ਵੇਖਣ ਨੂੰ ਮਿਲੇਗੀ। ਜਿਹੜਾ ਅੰਤਰਰਾਸ਼ਟਰੀ ਪੈਸੇਂਜਰ ਵੀ ਆਵੇਗਾ ਉਹ ਵੀ ਇਹ ਚੀਜ਼ਾਂ ਵੇਖੇਗਾ ਵੀ ਇਹ ਚੀਜ਼ਾਂ ਵਾਕਿਆ ਅੰਮ੍ਰਿਤਸਰ 'ਚ ਵੀ ਹੈਗੀਆਂ ਨੇ।
ਗੁਰਜੀਤ ਜੀ, ਪੰਜਾਬ ਨੂੰ ਤੇ ਦਿੱਲੀ ਨੂੰ ਜੋੜਨ ਵਾਸਤੇ ਵੱਡੀ ਟ੍ਰੇਨ ਦੀ ਜ਼ਰੂਰਤ ਸੀ। ਕੀ ਲੱਗਦਾ ਕਿ ਕਿਉਂਕਿ ਨੌਜਵਾਨ ਜਿਹੜਾ ਕੰਮ ਕਰਨਾ ਚਾਹੁੰਦੇ ਸੀ, ਚੰਡੀਗੜ੍ਹ ਜਿੰਨਾ ਸਮਾਂ ਹੀ ਲੱਗੇਗਾ, ਕੀ ਲੱਗਦਾ ਕਿ ਦਿੱਲੀ ਵਾਸਤੇ ਨੌਜਵਾਨਾਂ ਦਾ ਰਸਤਾ ਵੀ ਖੁੱਲਦਾ ਹੋਇਆ ਨਜ਼ਰ ਆ ਰਿਹਾ?
ਦੇਖੋ, ਸਟੈਪ ਬਾਈ ਸਟੈਪ ਅਸੀਂ ਬੈਟਰ ਕਰ ਰਹੇ ਹਾਂ। ਜਿੱਦਾਂ ਸ਼ਤਾਬਦੀ ਚੱਲੀ ਸੀ ਸਮੇਂ ਦੇ ਲਿਹਾਜ਼ ਨਾਲ, ਹੁਣ ਇਹਦੀ ਮੰਗ ਸੀ, ਇਹ ਆਪਾਂ ਚਲਾਈ ਹੈ ਵੰਦੇ ਭਾਰਤ। ਹੁਣ ਹੁਣ ਜਿਹੜੀ ਬੁਲਟ ਟ੍ਰੇਨ ਤੇ ਕੰਮ ਚੱਲ ਰਿਹਾ, ਹੁਣ ਆਪਾਂ ਹੋਰ ਫਾਸਟ ਟ੍ਰੇਨ ਦੇਵਾਂਗੇ ਇਹਨੂੰ। ਗੁਰੂ ਨਗਰੀ ਵਾਸਤੇ ਮੈਕਸੀਮਮ ਪ੍ਰੋਜੈਕਟ ਜਿਹੜੇ ਆ ਅਸੀਂ ਲਿਆਂਦੇ ਵੀ ਹੈ, ਲਿਆਉਣੇ ਵੀ ਆ ਔਰ ਪਾਈਪਲਾਈਨ 'ਚ ਵੀ ਨੇ। ਇਹ ਕੋਈ ਕੰਮ ਇਹ ਨਹੀਂਗਾ ਕਿ ਇੱਕ ਟ੍ਰੇਨ ਨਾਲ ਕੰਮ ਖਤਮ ਹੋ ਜਾਂਦਾ, ਇੱਕ ਇਹ ਹਿੱਸਾ ਹੈ ਸਾਡੀ ਡਿਵੈਲਪਮੈਂਟ ਦਾ ਟ੍ਰੇਨ ਚਲਾਉਣਾ। ਔਰ ਔਰ ਇਹਦੇ ਨਾਲ ਜਿਹੜੇ ਜਿਹੜੀਆਂ ਟ੍ਰੇਨ ਚੱਲ ਰਹੀਆਂ ਨੇ ਉਹਨਾਂ ਦੇ ਉਹਨਾਂ ਦੇ ਵਾਸਤੇ ਵੀ ਅੱਛੇ ਪ੍ਰਬੰਧ ਕਹੀਏ। ਜਿਵੇਂ ਹਜ਼ੂਰ ਸਾਹਿਬ ਦੀ ਟ੍ਰੇਨ, ਮੈਂ ਅੱਜ ਏਡੀਆਰ ਮੈਨੂੰ ਕਿਹਾ ਕਿ ਹਜ਼ੂਰ ਸਾਹਿਬ ਦੀ ਟ੍ਰੇਨ ਦਾ ਤੁਹਾਨੂੰ ਖਿਆਲ ਰੱਖਣਾ ਪਊਗਾ, ਉਹਦਾ ਮਤਲਬ ਕੋਚਿਸ ਦੇ ਵਿੱਚ ਸਫਾਈ ਦਾ ਬਹੁਤ ਧਿਆਨ ਰੱਖਣ ਦੀ ਲੋੜ ਹੈ, ਟਾਈਮ ਚੇਂਜ ਕਰੋ ਉਹਦਾ ਸਾਢੇ ਸੱਤ ਕਰੋ। ਇੱਦਾਂ ਹੀ ਸੁਪਰ ਫਾਸਟ ਦੇ ਵਿੱਚ ਜਿਹੜੇ ਚੇਅਰ ਕਾਰ ਏਸੀ ਚੇਅਰ ਕਾਰ ਦੀ ਬਹੁਤ ਮਾੜੀ ਹਾਲਤ ਹੈ। ਸੋ ਬੜੇ ਬੜੇ ਕੰਮ ਨੇ ਜਿਹੜੇ ਨਿੱਕੇ ਨਿੱਕੇ ਕੰਮ ਅਸੀਂ ਉਹ ਕਰਦੇ ਰਹਿੰਦੇ ਹਾਂ ਰੂਟੀਨ ਦੇ ਵਿੱਚ।
ਔਜਲਾ ਸਾਹਿਬ, ਜਿਵੇਂ ਤੁਸੀਂ ਸੱਚਖੰਡ ਦੀ ਗੱਲ ਕੀਤੀ, ਉਸ ਦੇ ਵਿੱਚ ਲੋਕ ਬੀੜੀ ਤੰਬਾਕੂ ਵੀ ਪੀਂਦੇ ਆ, ਜਾਂ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਜਾਂ ਤੇ ਉਹ ਗੱਡੀ ਦਾ ਨਾਮ ਬਦਲ ਦਿੱਤਾ ਜਾਵੇ ਜਾਂ ਉਸ ਦੇ ਵਿੱਚ ਖਾਸ ਧਿਆਨ ਰੱਖਿਆ ਜਾਵੇ ਸਫਾਈ ਦਾ।
ਦੇਖੋ, ਉਹਦੇ ਵਾਸਤੇ ਮੈਂ ਇਹਨਾਂ ਨੂੰ ਕਿਹਾ ਕਿ ਇਹਦੇ ਵਾਸਤੇ ਧਿਆਨ ਤੁਹਾਨੂੰ ਰੱਖਣਾ ਪਊਗਾ। ਸਿਰੇ ਜਿਹੜੇ ਲੋਕ ਨੇ ਉਹਨਾਂ ਨੂੰ ਸਮਝਾਉਣਾ ਪਏਗਾ ਕਿ ਇਹ ਥੋੜ੍ਹਾ ਜਿਹਾ ਮਤਲਬ ਜਿਹੜਾ ਨਾਮ ਹੀ ਆ ਉਹਨੂੰ ਵੀ ਕਹਿ ਕੇ ਜਾਂ ਜਿਹੜੇ ਲੋਕਾਂ ਦੀ ਆਸਥਾ ਹੈ ਉਹਨੂੰ ਧਿਆਨ 'ਚ ਰੱਖਦੇ ਹੋਏ ਲੋਕ ਇਹ ਕੰਮ ਨਾ ਉਹਦੇ 'ਚ ਕਰਨ। ਮੈਂ ਇਹ ਗੱਲ ਆਲਰੇਡੀ ਰੱਖੀ ਆ ਰੇਲਵੇ ਮਿਨਿਸਟਰ।
ਤਾਂ ਬਿਲਕੁਲ ਔਜਲਾ ਸਾਹਿਬ ਵੱਲੋਂ ਕਿਹਾ ਗਿਆ।